ਘਰ ਬਹੁਤ ਹੀ ਨਿੱਘਾ ਵਾਲਾ, ਨਿੱਘਾਰੀ ਕਰਕੇ ਫੁੱਲ ਬੂਟੇ ਬਣਾ ਕੇ ਔਰ ਕਿੰਨਾ ਸੋਹਣਾ, ਜਿਸ ਤਰ੍ਹਾਂ ਕਹਿੰਦੇ ਵੀ ਪੁਰਾਣੇ ਲੋਕ ਰਹਿੰਦੇ, ਐ ਲੱਗਦਾ ਜਿਵੇਂ ਇੱਕ ਹਵੇਲੀਆਂ ਹੁੰਦੀਆਂ, ਜਿਵੇਂ ਅੱਜ ਹਵੇਲੀਆਂ ਬਣਾਈਆਂ ਜਾਂਦੀਆਂ ਨੇ, ਜਿਵੇਂ ਪੁਰਾਣੇ ਸਾਂਭੀ ਬੈਠੇ ਨੇ ਆਪਣਾ ਜਿਹੜਾ ਕਿ ਰੀਤੀ ਰਿਵਾਜ, ਜ਼ਮੀਨ ਦੇ ਉੱਪਰ ਬੈੱਡ ਬਣਾ ਕੇ ਜਿਹੜਾ ਆਪਣਾ ਰਹਿੰਦੇ ਨੇ ਔਰ ਦੀਵਾਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਉੱਪਰ ਛੱਤ ਜਿਹੜੀ ਉਹ ਇੱਕ ਸਰਦੀਆਂ ਦੇ ਵਿੱਚ ਬਹੁਤ ਨਿੱਘੀ ਹੁੰਦੀ ਏ ਔਰ ਗਰਮੀਆਂ ਦੇ ਵਿੱਚ ਵੀ ਜਿਹੜਾ ਠੰਡੀ ਹੁੰਦੀ ਏ।
ਵਾਲੇ ਦਾ ਜਿਹੜੀ ਕਿ ਕਾਨਿਆਂ ਦੀ ਛੱਤ।
ਹਾਂ, ਇਹਨਾਂ ਨੇ ਆ ਲਾਏ ਨੇ ਆਪਣੇ ਧਾਰਮਿਕ।
ਸੋ ਇਹ ਬਹੁਤ ਹੀ ਸੋਹਣਾ ਹੁਣ ਕਲਾਕਾਰੀ ਕਰਕੇ ਬਣਾ ਕੇ ਰੱਖਿਆ ਸਕਦੇ ਨੇ ਔਰ ਇੱਥੇ ਆਪਣਾ ਖਾਣਾ ਵਗੈਰਾ ਵੀ ਬਣਾ ਸਕਦੇ ਨੇ। ਇੱਕ ਸਾਈਡ ਤੇ ਜਿਹੜਾ ਕਿ ਦੋ ਬਣਾਏ ਗਏ ਨੇ ਚੁੱਲ੍ਹੇ। ਸੋ ਅੱਜ ਜਿਹੜਾ ਸਾਡੇ ਇਹ ਕਿਤੇ ਵਿਸਰ ਗਿਆ ਹੈ Punjab ਦੇ ਵਿੱਚ, ਜਿਹੜੇ ਕਿ Punjab ਦੇ ਘਰਾਂ 'ਚ ਪੱਕੀਆਂ ਕੋਠੀਆਂ ਹੋ ਗਈਆਂ ਤੋਂ ਚੜ੍ਹ ਕੇ ਸੱਤ ਸਮੁੰਦਰਾਂ ਤੋਂ ਪਾਰ ਜਾ ਰਹੀ ਹੈ। ਲੇਕਿਨ ਜੇ ਜਿਹੜੇ ਇਹਨਾਂ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ Punjab ਦੇ ਨੌਜਵਾਨਾਂ ਨੂੰ ਕਿ Punjab ਦੀ ਖੇਤੀ ਇੱਥੇ ਰਹਿ ਕੇ ਖੇਤੀ ਕਰਕੇ ਵੀ ਆਪਾਂ ਜਿਹੜਾ ਕਿ ਬਹੁਤ ਕੁਝ ਕਰ ਸਕਦੇ ਹਾਂ, ਬਚਾ ਕੇ ਔਰ ਸਬਜ਼ੀ ਜਿਹੜੀ ਉਹ ਉਗਾਉਂਦੇ ਨੇ ਆਪਣੇ ਖੇਤ ਦੇ ਵਿੱਚ ਹੀ, ਜਿਹੜੇ ਕਿ ਚੁੱਲ੍ਹੇ ਚੌਂਕੜ ਆਪਣਾ ਰੋ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ। ਇੱਕ ਜਿਹੜਾ ਕਿ ਖੇਤ ਦੇ ਵਿੱਚ ਜਿਹੜੇ ਕਿ ਧਰਤੀ ਖੇਤੀ ਜਿੱਥੇ ਕਿ ਝੋਨਾ ਤੇ ਫਸਲ ਜਿਹੜਾ ਕਿ ਹੁੰਦੇ ਨੇ ਔਰ ਉਹਨੂੰ ਬਦਲ ਕੇ ਜਿਹੜਾ ਕਿ ਸਬਜ਼ੀਆਂ ਦੇ ਵਿੱਚ ਜਿਹੜਾ ਉਗਾਈਆਂ ਜਾ ਰਹੀਆਂ ਨੇ ਔਰ ਸਬਜ਼ੀਆਂ ਜਿਹੜਾ ਕਿ ਉਹ Punjab ਦੀ ਖੇਤੀ ਦੇ ਵਿੱਚੋਂ ਜਿਹੜਾ ਕਿ ਇੱਥੇ ਕਹਿੰਦੇ ਵੀ ਬੰਦੇ ਨੂੰ ਹੀ ਪੈਦਾ ਕਰ ਦਿੰਦੀ Punjab ਦੀ ਧਰਤੀ। ਸੋ ਇਸ ਧਰਤੀ ਤਾਂ ਤੁਹਾਨੂੰ ਵਿਖਾਉਂਦੇ ਆ ਕਿ ਇਸ ਜ਼ਮੀਨ ਦੇ ਵਿੱਚ ਲੋਕ ਖੇਤੀ ਕਰਨ ਵਾਲੇ ਜਿਹੜੇ ਕਿ ਉਹ ਕਿੱਥੋਂ ਆਏ ਨੇ ਔਰ ਕਿਵੇਂ ਕਰ ਰਹੇ ਨੇ। ਆ ਦੇਖੋ, ਆ ਖੇਤੀ ਜਿਹੜੀ ਸਬਜ਼ੀ ਜਿਹੜੀ ਉਗਾਈ ਹੋਈ ਹੈ ਔਰ ਇੱਥੇ ਜਿਹੜਾ ਕਿ ਠੇਕੇ ਤੇ ਜ਼ਮੀਨਾਂ ਲੈ ਕੇ ਇਹ ਜਿਹੜੇ ਕਿ ਖੇਤੀ ਕਰ ਰਹੇ ਨੇ, ਫਸਲਾਂ ਉਗਾ ਰਹੇ ਨੇ ਔਰ ਆ ਦੇਖੋ ਕਿੰਨੀ ਮਿਹਨਤ ਕਰਕੇ ਜਿਹੜਾ ਕਿ ਇਹ ਫਸਲਾਂ ਉਗਾਈਆਂ ਜਾ ਰਹੀਆਂ ਨੇ। ਸੋ ਆਓ ਤੁਹਾਨੂੰ ਹੋਰ ਇੱਕ ਇਸ ਤਰ੍ਹਾਂ ਦੀ ਨਵੀਂ ਚੀਜ਼ ਦਿਖਾਉਂਦੇ ਆ, ਜਿਹੜੇ ਕਿ ਜਿੱਥੇ ਉਹ ਆਪਣਾ ਬਸੇਰਾ ਕਰਦੇ ਨੇ, ਜਿ- ਜਿਹੜਾ ਇਹ ਖੇਤੀ ਜਿਹੜੀ ਕਿ ਸਬਜ਼ੀ ਦੀ ਖੇਤੀ ਕਰਕੇ ਇੱਥੇ ਜ਼ਮੀਨਾਂ ਜਿਹੜੀਆਂ ਠੇਕੇ ਤੇ ਲੈ ਕੇ ਔਰ ਆਪਣਾ ਜਿਹੜਾ ਖੇਤੀ ਕਰ ਰਹੇ ਨੇ। ਸੋ ਖੇਤਾਂ ਦੇ ਵਿੱਚ ਹੀ ਉਹ ਆਪਣੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ। ਸੋ ਆਓ ਤੁਹਾਨੂੰ ਵਿਖਾਉਂਦੇ ਹਾਂ ਉਹਨਾਂ ਵੱਲੋਂ ਇੱਕ ਬਣਾਏ ਹੋਏ ਆਪਣੇ ਘਰ, ਜਿੱਥੇ ਕਿ ਉਹ ਰਹਿੰਦੇ ਨੇ ਰਾਤ ਦਿਨ ਔਰ ਖੇਤ ਦੇ ਵਿੱਚ ਖੇਤੀ ਕਰਦੇ ਨੇ। ਸੋ ਉਹਨਾਂ ਦੇ ਜਿਹੜੇ ਬਣੇ ਹੋਏ ਮਕਾਨ ਤੁਹਾਨੂੰ ਵਿਖਾ ਰਹੇ ਹਾਂ ਔਰ ਕਿੰਨੇ ਆਲੀਸ਼ਾਨ ਵੱਡੀਆਂ ਜਿਵੇਂ ਕੋਠੀਆਂ ਵਿੱਚ ਲੋਕ ਰਹਿੰਦੇ ਨੇ, ਉਸ ਤਰ੍ਹਾਂ ਦਾ ਇਹਨਾਂ ਆਪਣਾ ਜਿਹੜਾ ਇਹ ਬਣਾਇਆ ਹੋਇਆ ਹੈ ਘਰ।
ਬਹੁਤ ਹੀ ਨਿੱਘਾ ਵਾਲਾ, ਨਿੱਘਾ ਜਿਹਨੂੰ ਕਹਿੰਦੇ ਨੇ ਵੀ ਇੰਨੀ ਸਰਦੀ ਦੇ ਵਿੱਚ ਵੀ ਖੇਤ ਦੇ ਵਿੱਚ ਰਹਿੰਦੇ ਸੀ ਔਰ ਕਿੰਨੀ ਕਲਾਕਾਰੀ ਕੀਤੀ ਹੋਈ ਏ, ਜਿਹੜੀ ਕਿ ਆਪਣੇ ਹੱਥਾਂ ਦੇ ਨਾਲ ਕਲਾਕਾਰੀ ਕਰਕੇ ਫੁੱਲ ਬੂਟੇ ਬਣਾ ਕੇ ਔਰ ਕਿੰਨਾ ਸੋਹਣਾ, ਜਿਸ ਤਰ੍ਹਾਂ ਕਹਿੰਦੇ ਵੀ ਪੁਰਾਣੇ ਲੋਕ ਰਹਿੰਦੇ ਹੁੰਦੇ ਸੀਗੇ ਜਿਹੜੇ ਛੱਪਰਾਂ ਦੇ ਵਿੱਚ ਛੱਪਰ ਬਣਾ ਕੇ, ਲੇਕਿਨ ਛੱਪਰਾਂ ਨੂੰ ਵੀ ਜਿਹੜਾ ਕਿ ਇੰਨਾ ਵਧੀਆ ਬਣਾ ਦਿੱਤਾ ਔਰ ਦੇਖਣ ਵਾਲੇ ਦਾ ਐ ਲੱਗਦਾ ਜਿਵੇਂ ਇੱਕ ਹਵੇਲੀਆਂ ਹੁੰਦੀਆਂ, ਜਿਵੇਂ ਅੱਜ ਹਵੇਲੀਆਂ ਬਣਾਈਆਂ ਜਾਂਦੀਆਂ ਨੇ, ਜਿਵੇਂ ਕਿ ਵਾਹ ਕਿੰਨੀ ਸੋਹਣੀ ਕਲਾਕਾਰੀ, ਵਾਹ। ਇਹੋ ਜਿਹੇ ਜਿਹੜੇ ਉਹ ਪੁਰਾਣੇ ਸਾਂਭੀ ਬੈਠੇ ਨੇ ਆਪਣਾ ਜਿਹੜਾ ਕਿ ਰੀਤੀ ਰਿਵਾਜ, ਹੱਥਾਂ ਦੇ ਨਾਲ ਜਿਹੜੇ ਕਿ ਕਲਾਕਾਰੀ ਕੀਤੀ ਹੋਈ ਏ। ਸੋ ਬਹੁਤ ਹੀ
ਆ ਬੈੱਡ।
ਇਹ ਦੇਖੋ ਆ ਜਿਹੜਾ ਕਿ ਜਿੱਥੇ ਜ਼ਮੀਨ ਦੇ ਉੱਪਰ ਬੈੱਡ ਬਣਾ ਕੇ ਜਿਹੜਾ ਆਪਣਾ ਰਹਿੰਦੇ ਨੇ ਔਰ ਦੀਵਾਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ, ਉੱਪਰ ਛੱਤ ਜਿਹੜੀ ਉਹ ਇੱਕ ਕਾਨਿਆਂ ਦੀ ਛੱਤ ਬਣਾਈ ਹੋਈ, ਜਿਹੜੀ ਕਿ ਸਰਦੀਆਂ ਦੇ ਵਿੱਚ ਬਹੁਤ ਨਿੱਘੀ ਹੁੰਦੀ ਏ ਔਰ ਗਰਮੀਆਂ ਦੇ ਵਿੱਚ ਵੀ ਜਿਹੜਾ ਠੰਡੀ ਹੁੰਦੀ ਏ।
ਹਾਂ, ਇਹਨਾਂ ਨੇ ਆ ਲਾਏ ਨੇ ਆਪਣੇ ਧਾਰਮਿਕ।
ਸੋ ਇਹ ਬਹੁਤ ਹੀ ਸੋਹਣਾ ਹੁਣ ਕਲਾਕਾਰੀ ਕਰਕੇ ਬਣਾ ਕੇ ਰੱਖਿਆ ਹੈ, ਬਹੁਤ ਹੀ ਸੁਰੀਲੀ। ਸੋ ਅਸੀਂ ਤੁਹਾਨੂੰ ਇਹਨਾਂ ਦੇ ਜਿਹੜੀ ਕਲਾਕਾਰੀ ਦਿਖਾ ਕੇ ਜਿਹੜਾ ਕਿ ਬਹੁਤ ਹੀ ਹੱਥਾਂ ਦੇ ਨਾਲ ਔਰ ਇਹ ਬਣਾ ਕੇ ਜਿਹੜਾ ਕਿ ਇਹਨਾਂ ਨੇ
ਇਹ ਇਹ ਇੱਕ ਨਹੀਂ, ਇੱਥੇ ਬਹੁਤ ਸਾਰੇ।
ਹਾਂ ਬਹੁਤ ਸਾਰੇ ਪਰਿਵਾਰ ਜਿਹੜੇ ਰਹਿ ਰਹੇ ਨੇ ਔਰ ਇਹ ਸਾਰੇ ਪਰਿਵਾਰਾਂ ਨੇ ਹੀ ਆਪਣੇ ਜਿਹੜਾ ਇਹ ਬਣਾਇਆ ਹੋਇਆ ਨੇ ਆਪਣੇ ਆਪਣੇ ਘਰ, ਜਿਹੜੇ ਕਿ ਝੌਂਪੜੀਆਂ, ਇਹਨਾਂ ਨੂੰ ਝੌਂਪੜੀਆਂ ਕਿਹਾ ਜਾਂਦਾ ਔਰ ਝੌਂਪੜੀਆਂ ਬਣਾਈਆਂ ਹੋਈਆਂ ਨੇ। ਸੋ ਇੱਥੇ ਰਹਿ ਕੇ ਖੇਤੀ ਸਬਜ਼ੀ ਉਗਾ ਕੇ, ਠੇਕੇ ਤੇ ਜ਼ਮੀਨਾਂ ਲੈ ਕੇ ਔਰ ਸਬਜ਼ੀਆਂ ਉਗਾ ਕੇ Punjab ਦੇ ਵਿੱਚੋਂ ਇੱਕ UP ਤੋਂ ਆਏ ਹੋਏ ਨੇ ਔਰ ਸਬਜ਼ੀ ਉਗਾਉਂਦੇ ਨੇ, ਸਬਜ਼ੀ ਉਗਾ ਕੇ ਆਪਣਾ ਜਿਹੜਾ ਕਿ ਗੁਜ਼ਾਰਾ ਕਰਦੇ ਨੇ। ਸੋ ਆ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ, ਮਿਹਨਤ ਕਰਕੇ ਔਰ ਇੱਥੇ ਖੇਤਾਂ ਦੇ ਵਿੱਚ ਰਹਿ ਕੇ ਆਹ ਸਾਰੇ ਖੇਤਾਂ ਦੇ ਵਿੱਚ ਬਹੁਤ ਵੱਡਾ ਏਰੀਆ ਜਿਹਦੇ ਵਿੱਚ ਇਹਨਾਂ ਨੇ ਆਪਣੀਆਂ ਫਸਲਾਂ ਜਿਹੜੀਆਂ ਸਬਜ਼ੀ ਦੀਆਂ ਉਗਾਈਆਂ ਨੇ, ਇੱਥੋਂ ਸਬਜ਼ੀ ਐਕਸਪੋਰਟ ਕਰਦੇ ਨੇ ਦੂਸਰੀਆਂ ਸਟੇਟਾਂ ਨੂੰ। ਇੱਥੋਂ ਹੀ ਜਿਹੜੀਆਂ ਗੱਡੀਆਂ ਭਰ ਕੇ ਬਾਹਰਲੀਆਂ ਸਟੇਟਾਂ ਨੂੰ ਭੇਜਦੇ ਨੇ। ਕੱਦੂ, ਜਿਹਨੂੰ ਕੱਦੂ ਬੋਲਦੇ ਨੇ, ਘੀਆ ਕੱਦੂ, ਚੱਪਣ ਕੱਦੂ, ਜਿਹੜਾ ਸਟਿੰਡਾ ਹੁੰਦਾ ਉਹਦੀ ਸਾਰੀ ਆ ਫਸਲ ਜਿਹੜੀ ਖੇਤੀ ਹੈ। ਔਰ ਉੱਪਰ ਇਹਨਾਂ ਨੇ ਕੋਹਰੇ ਤੋਂ ਬਚਾਉਣ ਵਾਸਤੇ, ਠੰਡ ਤੋਂ ਬਚਾਉਣ ਵਾਸਤੇ ਸ਼ੇਵਰ ਕੀਤੇ ਹੋਏ ਨੇ ਔਰ ਆ ਜਿਹੜੇ ਉੱਪਰ ਸਰਸ ਕਾਨਿਆਂ ਦੇ ਨਾਲ ਸ਼ੇਵਰ ਕਰਕੇ ਔਰ ਕੋਹਰੇ ਤੋਂ ਬਚਾ ਕੇ ਸਵੇਰ ਸ਼ਾਮ ਉਹਨਾਂ ਨੂੰ ਬਚਾਉਂਦੇ ਨੇ।
ਬਚਾ ਕੇ ਔਰ ਸਬਜ਼ੀ ਜਿਹੜੀ ਉਹ ਉਗਾਉਂਦੇ ਨੇ। ਜਿਹੜਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ। ਅੱਜ ਅਸੀਂ ਜੇ ਗੱਲ ਕਰੀਏ ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੀ ਜਵਾਨੀ ਦੀ, ਤਾਂ ਕਹਿੰਦੇ ਨੇ ਕਿ ਕਿਸਾਨੀ ਬਰਬਾਦ ਹੋ ਰਹੀ ਏ, ਜਵਾਨੀ ਜਿਹੜੀ ਏ ਉਹ ਵੀ ਇੱਥੋਂ ਪੰਜਾਬ ਨੂੰ ਛੱਡ ਕੇ ਜਹਾਜ਼ਾਂ ਤੇ ਚੜ੍ਹ ਕੇ ਸੱਤ ਸਮੁੰਦਰਾਂ ਤੋਂ ਪਾਰ ਜਾ ਰਹੀ ਏ। ਲੇਕਿਨ ਜੇ ਜਿਹੜੇ ਇਹਨਾਂ ਤੋਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਪੰਜਾਬ ਦੇ ਨੌਜਵਾਨਾਂ ਨੂੰ ਕਿ ਪੰਜਾਬ ਦੀ ਜਿਹੜੀ ਖੇਤੀ ਹੈ, ਇੱਥੇ ਰਹਿ ਕੇ ਖੇਤੀ ਕਰਕੇ ਵੀ ਆਪਾਂ ਜਿਹੜਾ ਕਿ ਬਹੁਤ ਕੁਝ ਕਰ ਸਕਦੇ ਹਾਂ। ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਯੂਪੀ ਤੋਂ ਆ ਕੇ ਖੇਤੀ ਕਰਦੇ ਨੇ, ਇੱਥੇ ਜ਼ਮੀਨਾਂ ਠੇਕੇ ਤੇ ਲੈਂਦੇ ਨੇ, ਉਹ ਠੇਕੇ ਤੇ ਲੈ ਕੇ ਆਪਣਾ ਜਿਹੜਾ ਉਹ ਵੀ ਮੁਨਾਫਾ ਕਰਦੇ ਨੇ ਔਰ ਸਬਜ਼ੀਆਂ ਵੇਚਦੇ ਨੇ। ਸੋ ਇੱਕ ਤਾਂ ਸਾਨੂੰ ਜਿਹੜਾ ਕਿ ਆਪਣਾ ਕਣਕ ਔਰ ਝੋਨੇ ਦੇ ਵਿੱਚੋਂ ਨਿਕਲ ਕੇ ਸਬਜ਼ੀਆਂ ਔਰ ਹੋਰ ਤਰ੍ਹਾਂ ਦੀ ਖੇਤੀ ਜਿਹੜੀ ਹੈ ਉਹ ਉਗਾਉਣੀ ਚਾਹੀਦੀ ਹੈ। ਔਰ ਜਿਹੜੇ ਕਿਸਾਨਾਂ ਦੇ ਲੜਕੇ ਆਪਾਂ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਬਾਹਰ ਨੂੰ ਭੇਜੀ ਜਾ ਰਹੇ ਹਾਂ, ਉੱਥੇ ਜਾ ਕੇ ਜਿਹੜਾ ਵੀ ਉਹ ਅੰਗਰੇਜ਼ਾਂ ਦੇ ਉੱਥੇ ਕੰਮ ਕਰਦੇ, ਜਿਹੜੇ ਕਿ ਬੇਰ ਤੋੜਨੇ ਜਾਂ ਹੋਰ ਇਸ ਤਰ੍ਹਾਂ ਦੇ ਉੱਥੇ ਸਬਜ਼ੀਆਂ ਤੋੜਨੀਆਂ, ਜਦੋਂ ਕਿ ਸਾਡੇ ਆਪਣੇ ਖੇਤ ਨੇ, ਆਪਣੇ ਖੇਤਾਂ ਦੇ ਵਿੱਚ ਵੀ ਅਸੀਂ ਜਿਹੜਾ ਇਹ ਸਭ ਕੁਝ ਕਰਕੇ ਇੱਥੋਂ ਹੀ ਰਹਿ ਕੇ ਆਪਣੇ ਮਾਂ-ਬਾਪ ਦੇ ਕੋਲ ਰਹਿ ਕੇ ਜਿਹੜਾ ਕਮਾਈ ਕਰ ਸਕਦੇ ਆ ਔਰ ਇੱਥੇ ਆਪਣੇ ਪੰਜਾਬ ਦੇ ਖੁਸ਼ਬੂ ਦੇ ਵਿੱਚ ਰਹਿ ਸਕਦੇ ਆ। ਸੋ ਸਭ ਨੂੰ ਇਹ ਜਿਹੜਾ ਕਿ ਅੱਜ ਇਹਨਾਂ ਤੋਂ ਸੇਧ ਲੈਣ ਦੀ ਜ਼ਰੂਰਤ ਬਣਦੀ ਏ। ਸੋ ਆਹ ਸਾਨੂੰ ਅੱਜ ਖੇਤ ਵਿਖਾਏ ਨੇ ਔਰ ਇਹਨਾਂ ਨੇ ਆਪਣਾ ਜਿਹੜਾ ਖੇਤੀ ਕਰ ਰਹੇ ਨੇ ਆਪਣੇ ਹੱਥੀਂ। ਸੋ ਬਹੁਤ ਸਾਰੇ ਜਿਹੜੇ ਖੇਤ ਇਹਨਾਂ ਨੇ ਠੇਕੇ ਲਾਏ ਹੋਏ ਨੇ ਔਰ ਬਹੁਤ ਸਾਰਾ ਇਹਨਾਂ ਜਿਹੜਾ ਆਪਣੇ ਸਬਜ਼ੀ ਦਾ ਖੇਤੀ ਜਿਹੜੀ ਕੀਤੀ ਜਾ ਰਹੀ ਹੈ। ਸੋ ਵੱਧ ਤੋਂ ਵੱਧ ਸ਼ੇਅਰ ਕਰਨਾ ਇਸ ਵੀਡੀਓ ਨੂੰ ਔਰ ਇਹਨਾਂ ਵੀਰਾਂ ਦੀ ਸਪੋਰਟ ਕਰਨੀ ਹੈ। ਵੱਧ ਤੋਂ ਵੱਧ ਜਿਹੜੀ ਵੀਡੀਓ ਸ਼ੇਅਰ ਕੀਤੀ ਜਾਵੇ ਔਰ ਇੱਕ ਲਾਈਕ ਜ਼ਰੂਰ ਕਰਿਆ ਜੇ ਇਹਨਾਂ ਵੀਰਾਂ ਵਾਸਤੇ, ਜਿਹੜਾ ਨੇ ਆਪਣੇ ਆ ਝੁੱਗੀਆਂ ਝੋਪੜੀਆਂ ਵਿੱਚ ਦਿਨ ਰਾਤ ਰਹਿੰਦੇ ਨੇ, ਔਰ ਲਾਈਕ ਕਰਕੇ ਇਹਨਾਂ ਨੂੰ ਜਿਹੜਾ ਕਿ ਬਹੁਤ ਵਧੀਆ ਜਿਹੜਾ ਇਹਨਾਂ ਦਾ ਕੰਮ ਹੈ। ਧੰਨਵਾਦ।